ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਹਾਜ਼ਰ ਹਾਂ ਅੱਜ ਦੀ ਵੀਡੀਓ ਦੇ ਵਿੱਚ 1509 ਜੋ ਕਿ ਬਾਸਮਤੀ ਝੋਨੇ ਦੇ ਰੇਟ ਦੇ ਨਾਲ ਸੰਬੰਧਿਤ ਤਾਜ਼ਾ ਅਪਡੇਟ, ਪੰਜਾਬ ਅਤੇ ਹਰਿਆਣੇ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਕਿਸ ਤਰ੍ਹਾਂ ਰਿਹਾ ਬਾਸਮਤੀ ਝੋਨੇ 1509 ਦਾ ਰੇਟ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਕਿ 1509 ਦਾ ਰੇਟ 2770 ਰੁਪਏ ਪਲੱਸ ਦੇ ਲਗਭਗ ਰਿਹਾ। ਪਾਤੜਾਂ ਮੰਡੀ ਵਿੱਚ 2950, ਮਲੋਟ ਮੰਡੀ ਦੇ ਵਿੱਚ 2870, ਫਤਿਹਗੜ੍ਹ ਚੂੜੀਆਂ ਦੇ ਵਿੱਚ 1509 ਦਾ ਰੇਟ 2600 ਤੋਂ ਲੈ ਕੇ 2800। ਇਸ ਤੋਂ ਇਲਾਵਾ ਜੰਡਿਆਲਾ ਗੁਰੂ ਮੰਡੀ ਦੇ ਵਿੱਚ 2860 ਰੁਪਏ, ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ 2880 ਰੁਪਏ। ਜਦਕਿ ਜੇਕਰ ਗੱਲ ਕਰੀਏ ਹਰਿਆਣੇ ਦੇ ਵਿੱਚ, ਤਾਂ ਹਰਿਆਣੇ ਵਿੱਚ ਸਿਰਸਾ 1509 ਦਾ ਰੇਟ 3000 ਪਲੱਸ, 3070 ਰੁਪਏ, ਪਾਣੀਪਤ 2750, ਕਰਨਾਲ 2800, ਟੋਹਾਣਾ ਮੰਡੀ ਦੇ ਵਿੱਚ 2875, ਲਾਡਵਾ ਮੰਡੀ ਦੇ ਵਿੱਚ 2800 ਤੋਂ ਲੈ ਕੇ ਜੋ ਕਿ 2800 ਪਲੱਸ ਰਿਹਾ, ਚੀਕਾ ਮੰਡੀ ਦੇ ਵਿੱਚ 2800। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਟੋਹਾਣਾ ਮੰਡੀ, ਤਾਂ ਇੱਥੇ 2975 ਰੁਪਏ ਅਤੇ ਰਤੀਆ ਮੰਡੀ ਦੇ ਵਿੱਚ 2850 ਰੁਪਏ ਜੋ ਕਿ ਬਾਸਮਤੀ ਝੋਨੇ ਦਾ ਰੇਟ ਰਿਹਾ। ਸੋ ਦੋਸਤੋ, ਇਹ ਸੀ ਛੋਟੀ ਜਿਹੀ ਜਾਣਕਾਰੀ ਪੰਜਾਬ ਅਤੇ ਹਰਿਆਣਾ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਬਾਸਮਤੀ 1509 ਝੋਨੇ ਦੇ ਰੇਟ ਦੇ ਨਾਲ ਸੰਬੰਧਿਤ, ਜੋ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਸੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਤਾਜ਼ਾ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।